ਹਾਂਜੀ, ਕੀ ਕਹਿਣਾ ਚਾਹੋਗੇ ਅੱਜ ਜੋ ਕਾਂਗਰਸ ਜੁਆਇਨ ਹੋਈ ਹੈ?
ਅੱਜ ਭੱਲਾ ਜੀ ਦੇ ਆਫਿਸ ਇਕੱਠੇ ਹੋਏ ਸੀਗੇ ਤੇ ਬੜੀ ਖੁਸ਼ੀ ਦੀ ਗੱਲ ਹੈ ਵੀ ਸਾਡੇ ਨਾਲ ਪਿਛਲੇ ਦਿਨੀ ਜੁਆਇਨ ਕੀਤਾ ਸੀ ਛਿੰਦਾ ਜੀ ਨੇ ਤੇ ਉਹਨਾਂ ਨੂੰ ਜ਼ਿਲ੍ਹੇ ਦਾ ਵਾਈਸ ਪ੍ਰੈਜ਼ੀਡੈਂਟ ਅਪਾਇੰਟ ਕੀਤਾ ਗਿਆ। ਇਹ ਇੱਕ ਕੰਟੀਨਿਊਸ ਪ੍ਰੋਸੈਸ ਹੁੰਦਾ ਪਾਰਟੀ ਦੇ ਵਿੱਚ ਹਮੇਸ਼ਾ ਵੀ ਤੁਸੀਂ ਨਵੇਂ ਅਹੁਦੇਦਾਰ ਬਣਦੇ ਨੇ, ਨਵੀਂ ਟੀਮ ਬਣਦੀ ਹੈ ਤੇ ਤਾਂ ਕਿ ਪਾਰਟੀ ਦੀ ਜਿਹੜੀਆਂ ਪਾਲਿਸੀਆਂ ਨੇ, ਪਾਰਟੀ ਦੇ ਜਿਹੜੇ ਜਿਵੇਂ ਆਪਾਂ ਕਹਿੰਦੇ ਆ ਪ੍ਰੋਗਰਾਮ ਨੇ, ਉਹਨਾਂ ਨੂੰ ਲੈ ਕੇ ਲੋਕਾਂ ਤੱਕ ਪਹੁੰਚ ਕੀਤੀ ਜਾਵੇ। ਉਸੇ ਦੇ ਅਧੀਨ ਬੜੀ ਅੱਛੀ ਟੀਮ ਹੈ ਜਿਹੜੀ ਸਾਡੇ OBC department ਦੀ ਹੈ, ਖਾਸ ਤੌਰ ਤੇ ਸਾਰਿਆਂ ਦੇ ਸਰਪ੍ਰਸਤ ਤੇ ਬਾਬਾ ਬੋਹੜ ਕਲੇਰ ਸਾਹਿਬ, ਜਿਹੜੇ ਹਮੇਸ਼ਾ ਨਵੀਂ ਟੀਮ ਨੂੰ ਬਿਲਡ ਕਰਨ ਦੇ ਵਿੱਚ ਯੋਗਦਾਨ ਦਿੰਦੇ ਰਹਿੰਦੇ ਆ। ਸੋ ਉਮੀਦ ਕਰਦਾ, ਸਾਰੇ ਨਵੇਂ ਆਫਿਸ ਬੀਅਰਰਸ ਨੂੰ ਵਧਾਈ ਵੀ ਦਿੰਦਾ ਤੇ ਉਮੀਦ ਕਰਦਾ ਵੀ ਵੱਧ ਚੜ੍ਹ ਕੇ ਉਹ ਪਾਰਟੀ ਦੀ ਪਾਲਿਸੀਜ਼ ਤੇ ਪਹਿਰਾ ਦੇਣਗੇ ਤੇ ਪਾਰਟੀ ਦੇ ਜਿਹੜੇ ਪ੍ਰੋਗਰਾਮ ਨੇ ਉਹ ਲੋਕਾਂ ਦੀ ਕਚਹਿਰੀ ਤੱਕ ਲੈ ਕੇ ਜਾਣਗੇ।
ਕਿਵੇਂ ਲੱਗਦਾ ਕਿ ਜਿਵੇਂ ਕਿ ਸਿੰਦਾ ਜੀ ਪਹਿਲੇ ਆਮ ਆਦਮੀ ਪਾਰਟੀ ਛੀਨਾ ਦੇ ਨਾਲ ਬਹੁਤ ਰਹੇ ਆ, ਨਾਲ ਦੇ ਨਾਲ ਮੋਢਾ ਮੋਢਾ ਮਿਲਾ ਕੇ ਤੁਰੇ ਰਹੇ ਆ, ਉਸ ਤੋਂ ਬਾਅਦ ਫਿਰ ਬੀਜੇਪੀ 'ਚ ਸ਼ਾਮਲ ਹੋਏ ਆ ਤੇ ਹੁਣ ਆਮ ਆਦਮੀ ਪਾਰਟੀ ਔਰ ਤੁਹਾਡੀ ਪਾਰਟੀ ਸ਼ਾਮਲ ਹੋਏ ਆ, ਤੇ ਕੀ ਕਹਿਣਾ ਚਾਹੋਗੇ? ਵੀ ਕੰਮ ਨਹੀਂ ਹੋ ਰਿਹਾ, ਕੀ ਨਹੀਂ ਹੋ ਰਿਹਾ?
ਕੰਮ ਨਹੀਂ, ਗੱਲ ਇਹ ਹੁੰਦੀ ਹੈ, ਲੋਕਾਂ ਨੂੰ ਬਹੁਤ ਉਮੀਦਾਂ ਸੀਗੀਆਂ ਆਮ ਆਦਮੀ ਪਾਰਟੀ ਤੋਂ। ਹਰ ਪੰਜਾਬੀ ਨੇ ਵੱਧ ਚੜ੍ਹ ਕੇ ਉਹਨਾਂ ਦਾ ਸਾਥ ਦਿੱਤਾ। ਕਈ ਬੰਦੇ ਆਫਿਸ ਬੀਅਰਰ ਵੀ ਸੀਗੇ ਹੋਰ ਪਾਰਟੀਆਂ ਦੇ, ਪਰ ਉਹਨਾਂ ਨੇ ਵੀ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਈਆਂ। ਕਿਸੇ ਨੇ ਕੈਂਡੀਡੇਟ ਦੀ ਸ਼ਕਲ ਨਹੀਂ ਦੇਖੀ, ਕੈਂਡੀਡੇਟ ਦਾ ਕਿਰਦਾਰ ਨਹੀਂ ਦੇਖਿਆ, ਕੈਂਡੀਡੇਟ ਦੀ ਲਿਆਕਤ ਨਹੀਂ ਦੇਖੀ। ਸਭ ਨੇ ਇੱਕ ਬਦਲਾਅ ਦੇ ਨਾਂ ਤੇ ਵੋਟਾਂ ਪਾਈਆਂ। ਪਰ ਜਿੰਨੀ ਬੁਰੀ ਤਰ੍ਹਾਂ ਉਸ ਬਦਲਾਅ ਨੇ ਫੇਲ ਹੋਇਆ, ਤੇ ਜਿਵੇਂ ਕਹਿੰਦੇ ਆ ਨਾ ਵੀ ਜਦੋਂ ਬਦਲਾਅ ਆਪਣੇ ਹੀ ਪਾਰਟੀ ਦੇ ਅਹੁਦੇਦਾਰਾਂ ਨੂੰ ਡੰਗ ਮਾਰਨ ਲੱਗ ਜੇ, ਆਪਣੀ ਪਾਰਟੀ ਦੇ ਵਰਕਰਾਂ ਨੂੰ ਡੰਗਣ ਲੱਗ ਜੇ, ਆਪਣੇ ਪਾਰਟੀ ਦੇ ਵਰਕਰਾਂ ਦੀ ਪਿੱਠ 'ਚ ਛੁਰੇ ਮਾਰਨ ਲੱਗ ਜੇ ਤੇ ਪਰਚੇ ਕਰਾਉਣ ਲੱਗ ਜੇ, ਫਿਰ ਉਸ ਬਦਲਾਅ ਤੋਂ ਸਾਰੇ ਬਾਹਰ ਆ ਜਾਂਦੇ ਨੇ। ਤੇ ਬਾਕੀ ਵੀ ਪੰਜਾਬ ਦੇ ਵਿੱਚ ਜਿੱਦਾਂ ਦੀ ਲਿਆਕਤ ਖਾਸ ਤੌਰ ਤੇ ਐਮਐਲਏ ਸਾਊਥ ਨੇ ਦਿਖਾਈ ਹੈ, ਉਹ ਲੋਕਾਂ ਨੂੰ ਬਹੁਤੀ ਹਜਮ ਨਹੀਂ ਹੁੰਦੀ ਤੇ ਬਹੁਤੀ ਦੇਰ ਰਹਿੰਦੀ ਨਹੀਂ ਹੁੰਦੀ। ਸੋ ਇਸ ਕਰਕੇ ਹੌਲੀ ਹੌਲੀ ਪਰਛਾਵੇਂ ਚੋਂ ਸਾਰੇ ਬਾਹਰ ਆ ਹੀ ਜਾਣੇ ਨੇ। ਛਿੰਦਾ ਜੀ ਸਿਆਣੇ ਸੀ ਜਿਹੜਾ ਛੇਤੀ ਸਮਝ ਗਏ ਨੇ, ਜਿਹੜੇ ਨਦਾਨ ਨੇ ਉਹ ਥੋੜੀ ਦੇਰ ਤੱਕ ਸਮਝ ਜਾਣਗੇ। ਦੇਰ ਸਵੇਰ ਆਉਣਾ ਸਾਰਿਆਂ ਨੇ ਇੱਥੇ ਹੀ ਹੈ।
ਕੰਮਾਂ ਨੂੰ ਲੈ ਕੇ ਕਿੱਦਾਂ ਕਹਿੰਦੇ ਹੋ ਕਿ ਜਿਵੇਂ ਤੁਸੀਂ ਵੀ ਉਸ ਇਲਾਕੇ ਦੇ ਹੋ ਛੀਨਾ ਦੇ?
ਕੰਮ ਤਾਂ ਚਲੋ ਤੁਹਾਨੂੰ ਪਤਾ, ਉਹਨਾਂ ਨੇ ਤਾਂ ਕੋਈ ਕੀਤਾ ਨਹੀਂ। ਅਸੀਂ ਤਾਂ ਵੋਟਾਂ ਲੈਣ ਤੋਂ ਪਹਿਲੇ, ਜਿਵੇਂ ਕਹਿੰਦੇ ਆ, ਤਲੀ ਤੇ ਸਰੋਂ ਜਮਾ ਕੇ ਦਿਖਾਈ ਸੀ। ਮੈਂ ਤਾਂ ਕੋਈ ਇਸ ਇਲਾਕੇ 'ਚ ਕਦੀ ਵੋਟ ਨਹੀਂ ਸੀ ਲਈ, ਨਾ ਕਦੀ ਕੋਈ ਹੋਰ ਸੀ, ਪਰ ਵੋਟ ਲੈਣ ਤੋਂ ਪਹਿਲੇ ਸਰਕਾਰ ਤੋਂ ਪੈਸਾ ਲਿਆ ਕੇ ਲੋਕਾਂ ਦੀ ਕਚਹਿਰੀ 'ਚ ਖੜੇ ਹੋਏ ਤੇ ਲੋਕਾਂ ਦੇ ਕੰਮਾਂ ਲਈ ਲਾਇਆ। ਹਜੇ ਤਾਂ ਜਿਹੜਾ ਮੈਂ 6 ਮਹੀਨਿਆਂ 'ਚ ਕਰਤਾ ਸੀਗਾ, ਹਜੇ ਤਾਂ ਪਹਿਲੇ ਐਮਐਲਏ ਸਾਹਿਬ 5 ਸਾਲ 'ਚ ਉਹਦੇ ਬਰਾਬਰ ਤਾਂ ਕਰਕੇ ਦਿਖਾਉਣ। ਇਹ ਤਾਂ 1 ਰੁਪਈਆ ਵੀ ਅਜੇ ਤੱਕ ਚੰਡੀਗੜ੍ਹੋਂ ਨਹੀਂ ਲਿਆ ਸਕੇ। 2 ਸਾਲ ਦਾ ਸਮਾਂ ਲੰਘ ਗਿਆ, 3 ਸਾਲ ਦਾ ਰਹਿੰਦਾ ਹੈ, ਤੇ ਹਜੇ ਜਿੰਨੇ ਲਿਆਂਦੇ ਸੀ ਪੈਸੇ ਜਾਂ ਜਿੰਨੇ ਲਵਾਏ ਸੀ, ਉਹਦਾ ਮੁਕਾਬਲਾ ਕੁਛ ਨੇੜੇ ਤੇੜੇ ਤਾਂ ਲੈ ਕੇ ਜਾਣ। ਤੇ ਉਹ ਸਰਕਾਰ ਉਹਨਾਂ ਦੀ ਆ, ਮੁੱਖ ਮੰਤਰੀ ਉਹਨਾਂ ਦਾ ਹੈ। ਸਾਰਾ ਦਿਨ ਮੁੱਖ ਮੰਤਰੀ ਦੇ ਗੋਗੇ ਗਾਉਂਦੇ ਨੇ, ਕੁਝ ਮੁੱਖ ਮੰਤਰੀ ਤੋਂ ਕਰਾਉਣ ਵੀ, ਐਵੇਂ ਸੁੱਕੇ ਗੋਗੇ ਨਾ ਨਾ ਗਾਉਣ।
ਫੋਟੋਆਂ ਬਹੁਤ ਦੇਖਦੇ ਆ, ਉਹਨਾਂ ਦੇ ਰੋਜ਼ ਉਦਘਾਟਨ ਕਰ ਰਹੇ ਆ ਬਸ ਰੋਜ਼।
ਉਦਘਾਟਨ ਸਾਰੇ ਉਹੀ ਹੋਏ ਨੇ ਜਿਹੜੇ ਸਾਡੇ ਵੇਲੇ ਦੇ ਕੰਮ ਸ਼ੁਰੂ ਹੋਏ ਸੀ। ਕੋਈ ਇੱਕ ਵੀ ਕੰਮ ਇਹੋ ਜਿਹਾ ਨਹੀਂ ਜਿਹੜਾ ਉਹਨਾਂ ਵੇਲੇ ਸ਼ੁਰੂ ਹੋਇਆ ਤੇ ਉਹਨਾਂ ਵੇਲੇ ਖਤਮ ਹੋਇਆ। ਉਹੋ ਜਿਹਾ ਤੁਹਾਨੂੰ ਕੰਮ ਲੱਭੂਗਾ ਨਹੀਂ, ਤੇ ਤਾਂ ਹੀ ਤਾਂ ਕਾਰਪੋਰੇਸ਼ਨ ਦੇ ਚੋਣਾਂ ਤੋਂ ਭੱਜਦੇ ਨੇ। ਪਰ ਆ ਜਿਹੜੀਆਂ ਚੋਣਾਂ ਨੇ, ਇਹ ਉਹਨਾਂ ਦੇ ਜਿਵੇਂ ਕਹਿੰਦੇ ਆ ਧਰਤੀ ਥੱਲਿਓਂ ਪੈਰ, ਜਿਵੇਂ ਕਹਿੰਦੇ ਨਾ ਜਦੋਂ ਸੇਕ ਪੈਂਦਾ ਤੇ ਪੈਰ ਮੱਚਦੇ ਨੇ, ਇਹ ਆਮ ਆਦਮੀ ਪਾਰਟੀ ਨੂੰ ਪਤਾ ਲੱਗ ਜੂਗਾ ਵੀ ਲੋਕ ਉਹਨਾਂ ਦੇ ਨਾਲ ਹੁਣ ਹੈ ਨਹੀਂਗੇ ਪੰਜਾਬ ਦੇ।
ਇਲੈਕਸ਼ਨ ਲਈ ਕੀ ਕਹਿਣਾ ਚਾਹੋਗੇ ਲੋਕਾਂ ਨੂੰ?
ਇਲੈਕਸ਼ਨ ਲਈ ਤਾਂ ਸ਼ੁਰੂ ਹੋ ਲੈਣ ਦਿਓ, ਆ ਲੈਣ ਦਿਓ ਸਾਡਾ ਕੈਂਡੀਡੇਟ, ਫਿਰ ਆਪੇ ਪਤਾ ਲੱਗ ਜਾਊਗਾ। ਕੁਝ ਕਹਿਣ ਦੀ ਲੋੜ ਨਹੀਂ ਪੈਣੀ। ਜਦੋਂ ਕੈਂਡੀਡੇਟ ਦਾ ਕਿਰਦਾਰ ਤੇ ਚਿਹਰਾ ਬੋਲਦਾ ਹੁੰਦਾ ਤੇ ਉਹਨੂੰ ਕੁਝ ਫਿਰ ਲੋਕਾਂ ਨੂੰ ਦੱਸਣ ਦੀ ਲੋੜ ਨਹੀਂ ਪੈਣੀ। ਲੋਕਾਂ ਦੇ ਜਿਹੜੇ ਚਿਹਰੇ ਅਜਮਾਏ ਹੋਏ ਹੁੰਦੇ ਆ, ਉਹਨਾਂ ਨੂੰ ਆਪਣੇ ਆਪ ਵੋਟ ਪੈਂਦੀ ਹੈ।
ਮੈਂ ਵਰਿੰਦਰ ਭੱਲਾ, ਚੇਅਰਮੈਨ OBC department, ਔਰ ਅੱਜ ਸਾਡੇ ਦਫ਼ਤਰ 'ਚ ਮੀਟਿੰਗ ਰੱਖੀ। ਸਾਡੇ ਹਲਕਾ ਇੰਚਾਰਜ ਈਸ਼ਵਰਜੋਤ ਸਿੰਘ ਜੀ ਚੀਮਾ ਵਿਸ਼ੇਸ਼ ਤੌਰ 'ਤੇ ਪਹੁੰਚੇ ਔਰ ਇਹਨਾਂ ਨੇ ਸਾਡੇ ਇੰਦਰਜੀਤ ਸਿੰਘ ਛਿੰਦਾ ਜੀ ਨੂੰ ਲੈਟਰ ਦਿੱਤੀ। ਸੋ ਇਹਨਾਂ ਨੂੰ ਸਨਮਾਨਿਤ ਕੀਤਾ। OBC department ਇਹਨਾਂ ਨੂੰ ਵਾਈਸ ਪ੍ਰੈਜ਼ੀਡੈਂਟ ਦਾ ਅਹੁਦਾ ਨਵਾਜਿਆ ਔਰ ਇਹਨਾਂ ਨੂੰ ਮਾਨ ਸਨਮਾਨ ਦਿੱਤਾ। ਸੋ ਤੁਸੀਂ ਗੱਲ ਕਰ ਰਹੇ ਸੀਗੇ ਵੀ ਇਹ ਪਹਿਲਾਂ ਆਮ 'ਚ ਸੀਗੇ, ਫਿਰ BJP 'ਚ ਗਏ, ਫਿਰ ਕਾਂਗਰਸ 'ਚ ਫਿਰ ਆਏ। ਸੋ ਦੇਖੋ, ਗੱਲ ਇਹ ਵੀ ਇਹ ਸਾਰੇ ਪਹਿਲਾਂ ਅਸੀਂ ਕਾਂਗਰਸੀ ਸੀ, ਇਹ ਵੀ ਕਾਂਗਰਸੀ ਸੀ, ਕਾਂਗਰਸੀ ਖੂਨ ਸੀ ਇਹਨਾਂ ਦਾ। ਲੇਕਿਨ ਇਹਨਾਂ ਨੇ ਆਪ ਜੁਆਇਨ ਕੀਤੀ, ਲੇਕਿਨ ਆਪ ਦੇ ਤੁਸੀਂ ਰਿਜ਼ਲਟ ਦੇਖਿਆ 2 ਸਾਲਾਂ ਵਿੱਚ ਉਹਨਾਂ ਨੇ ਕੀ ਨਤੀਜੇ ਨਿਕਲ ਕੇ ਸਾਹਮਣੇ ਆ ਰਹੇ ਆ। ਔਰ ਫਿਰ BJP 'ਚ ਗਏ, BJP 'ਚ ਵੀ ਦੇਖੋ BJP ਦਾ ਹਾਲ ਕੀ ਹੈ। ਹੁਣ ਤੁਸੀਂ ਸਾਰੀ ਰਿਪੋਰਟਾਂ ਤੁਹਾਨੂੰ ਆ ਹੀ ਰਹੀਆਂ ਨੇ BJP ਦੇ ਕੀ ਮਤਲਬ ਉਹਨਾਂ ਦਾ ਕੰਮ ਹੀ ਇਹੀ ਹੈ ਕਿ ਜਿਹੜੇ ਕੋਈ ਬੰਦੇ ਤੋੜਨੇ ਨੇ, ਉਹਨਾਂ ਕੋਲ ਕੋਈ ਬੰਦਾ ਤਾਂ ਹੈ ਨਹੀਂ ਕੰਮ ਵਰਕਿੰਗ ਕਰਨ ਨੂੰ, ਨਾ ਕੋਈ ਕਿਤੇ ਲਾਉਣ ਨੂੰ। ਉਹ ਸਾਡੇ ਪਾਰਟੀਆਂ 'ਚ ਕਾਂਗਰਸੋਂ ਲੈ ਲਿਆ, ਇੱਧਰੋਂ ਲੈ ਲਿਆ, ਉੱਧਰੋਂ ਲੈ ਲਿਆ। ਉਹ ਇਹਨਾਂ ਨੇ ਉਹ ਕੰਮ ਫੜਿਆ ਜਿਹੜਾ ਕਿ ਹੁਣ ਇਹਨਾਂ ਦੇ ਖੇਲ ਆਮ ਆਦਮੀ ਦੀ ਵੀ ਔਰ BJP ਦੀ ਸਰਕਾਰ ਖਤਮ ਹੋ ਚੁੱਕੀ ਹੈ। ਲੇਕਿਨ ਹੁਣ ਸਾਡੀ ਸਰਕਾਰ, ਲੋਕੀ ਪੱਬਾਂ ਭਾਰ ਬੈਠੇ ਆ ਤਾਂ ਕਿ ਜਲਦੀ ਇਹ ਜਿਹੜੇ MP ਦੇ ਇਲੈਕਸ਼ਨ ਹੋਣ ਆਉਣ ਤਾਂ ਅਸੀਂ ਇਹਨਾਂ ਨੂੰ ਮਤਲਬ ਅੱਗੇ ਲੈ ਕੇ ਆਈਏ।
ਤੇ ਲੱਗਦਾ ਕਿ ਇਹ ਘਰ ਵਾਪਸੀ ਕਰਕੇ, ਜਿਵੇਂ ਤੁਸੀਂ ਕਹਿੰਦੇ ਪਹਿਲੇ ਕਾਂਗਰਸ ਸੀ।
ਹਾਂਜੀ, ਬਿਲਕੁਲ ਘਰ ਵਾਪਸੀ ਕੀਤੀ ਹੈ, ਡੈਫੀਨੇਟਲੀ ਕੀਤੀ ਹੈ ਜੀ, ਔਰ ਅਸੀਂ ਇਹਨੂੰ ਮਾਨ ਸਨਮਾਨ ਪੂਰਾ ਦੇਵਾਂਗੇ। ਇਹ ਸਾਡੇ ਨਾਲ ਮੈਨੂੰ ਪੂਰੀ ਉਮੀਦ ਹੈ ਕਿ ਇਹ ਕੰਮ ਕਰਨਗੇ।
ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਲੋਕਾਂ ਨੂੰ ਇਹ ਅਪੀਲ ਹੈ, ਔਰ ਸਾਡੇ ਨਾਲ ਇੱਕ ਸਾਡੇ ਹੋਰ ਜੁਆਇਨ ਕੀਤੀ ਇਹਨਾਂ ਨੂੰ ਸਰਬਜੀਤ ਵਰਮਾ ਜੀ ਜਿਹੜੇ ਨੇ, ਉਹਨਾਂ ਨੂੰ ਆਪਾਂ ਵਰਕਿੰਗ ਵਾਈਸ ਪ੍ਰੈਜ਼ੀਡੈਂਟ ਲਾਇਆ, ਦੂਸਰਾ ਵਾਈਸ ਪ੍ਰੈਜ਼ੀਡੈਂਟ ਲਾਇਆ ਜੀ। ਤੋ ਇਹ ਸਾਡੇ ਨਾਲ ਬਿਲਕੁਲ ਕੰਧੇ ਨਾਲ ਕੰਧਾ ਮਿਲਾ ਕੇ ਕੰਮ ਕਰਨਗੇ।
ਹਾਂਜੀ ਸਿੰਦਾ ਜੀ, ਤੁਹਾਨੂੰ ਕਿਹੜਾ ਅਹੁਦਾ ਮਿਲਿਆ ਤੇ ਕੀ ਤੁਹਾਡਾ ਰੋਲ ਹੋਊਗਾ?
ਪਹਿਲਾਂ ਤਾਂ ਧੰਨਵਾਦ ਕਰਦੇ ਹਾਂ ਈਸ਼ਵਰਜੋਤ ਚੀਮਾ ਜੀ ਦਾ ਔਰ ਭੱਲਾ ਜੀ ਦਾ, ਕਲੇਰ ਸਾਹਿਬ ਬੈਠੇ ਨੇ, ਸਾਡੇ ਬਲਾਕ ਪ੍ਰਧਾਨ ਬੈਠੇ ਨੇ ਔਰ ਸੇਵਾ ਦਲ ਤੋਂ ਸਾਡੇ ਆਸ਼ੀਸ਼ ਜੀ ਬੈਠੇ ਨੇ, ਮੋਨਿਕਾ ਜੀ ਬੈਠੇ ਨੇ। ਧੰਨਵਾਦ ਸਾਰੀ ਟੀਮ ਆ, ਮਨਪ੍ਰੀਤ ਮੈਡਮ ਬੈਠੇ ਨੇ। ਦੇਖੋ, ਕੋਈ ਵੀ ਪਾਰਟੀ ਆ, ਜਿਹੜੀ ਵੀ ਪਾਰਟੀ ਦੇ ਵਿੱਚ ਬੜੇ ਸਵਾਲ ਉੱਠਦੇ ਨੇ ਸਾਡੇ 'ਤੇ। ਅਸੀਂ ਲੋਕਾਂ ਦੇ ਮੂਹਰੇ ਜਾਂਦੇ ਹਾਂ ਜਦੋਂ, ਤਾਂ ਸਾਡੇ ਕੋਲ ਲੋਕ ਕੰਮ ਮੰਗਦੇ ਨੇ। ਜੇ ਅਸੀਂ ਵੋਟ ਮੰਗਦੇ ਹਾਂ ਨਾ, ਤਾਂ ਅਸੀਂ ਲੋਕਾਂ ਨੂੰ ਜਵਾਬਦੇਹ ਹਾਂ ਵੀ ਉਹਨਾਂ ਦੇ ਕੰਮ ਕਰੀਏ। ਅਸੀਂ ਕੀ ਲੈਣਾ ਜੀ ਇਹਨਾਂ ਨੁਮਾਇੰਦਿਆਂ ਤੋਂ, ਇਹਨਾਂ ਵੱਡੇ ਵੱਡੀਆਂ ਪਾਰਟੀਆਂ ਤੋਂ, ਜਿਨ੍ਹਾਂ ਨੇ ਸਾਨੂੰ ਯੂਜ਼ ਕੀਤਾ ਵਾ, ਸਾਡੇ ਕੋਲੋਂ ਵੋਟ ਲੈ ਕੇ ਲੋਕਾਂ ਕੋਲੋਂ ਸਾਨੂੰ ਮੂਹਰੇ ਖੜ੍ਹੇ ਕੀਤਾ ਗਾ। ਲੋਕ ਸਾਡੇ ਕੋਲ ਆਉਂਦੇ ਨੇ ਕੰਮ ਕਰਨ ਲਈ, ਕੰਮ ਕਰਨ ਨੂੰ ਤਾਂ ਤਿਆਰ ਹੀ ਨਹੀਂ। ਹਰੇਕ ਪਾਸੇ ਪੈਸਾ, ਪੈਸਾ, ਪੈਸਾ। ਕਿੰਨਾ ਕੁ ਪੈਸਾ ਇਹਨਾਂ ਨੇ ਇਸ ਜਹਾਨ ਤੋਂ ਲੈ ਕੇ ਜਾਣਾ, ਪਤਾ ਨਹੀਂ ਕਿੱਥੇ ਲੈ ਕੇ ਜਾਣਾ ਗਾ। ਔਰ ਹਰ ਇੱਕ ਵਾਰਡ ਦੇ ਵਿੱਚ ਜਾ ਕੇ ਪੁੱਛ ਲਓ, ਆਮ ਆਦਮੀ ਪਾਰਟੀ ਦਾ ਇਕੱਲਾ ਇਕੱਲਾ ਵਰਕਰ ਜਿਹੜਾ ਉਹ ਤੁਹਾਨੂੰ ਇਸ ਚੀਜ਼ ਦਾ ਗਵਾਹੀ ਦੇਊਗਾ ਵੀ ਜਿਹੜੇ ਪਾਸੇ ਵੀ ਜਾਓਗੇ, ਚਾਹੇ ਤੁਸੀਂ ਕਚਹਿਰੀ ਚਲੇ ਜਾਓ, ਚਾਹੇ ਤੁਸੀਂ ਕਿਸੇ ਵੀ ਅਦਾਰੇ ਦੇ ਵਿੱਚ ਚਲੇ ਜਾਓ, ਕਾਰਪੋਰੇਸ਼ਨ ਚਲੇ ਜਾਓ, ਅਤੇ ਪੈਸੇ ਤੋਂ ਬਿਨਾਂ ਕੋਈ ਕੰਮ ਕਰਕੇ ਰਾਜੀ ਨਹੀਂ। ਕੀ ਕਿਹਾ ਸੀ ਆਮ ਆਦਮੀ ਪਾਰਟੀ ਨੇ? ਅਸੀਂ ਲੋਕਾਂ ਦੀ ਸਰਕਾਰ ਆ। ਕਿਹੜੀ ਸਰਕਾਰ ਆ ਲੋਕਾਂ ਦੀ ਜਿਹੜੇ ਕਿ ਲੋਕਾਂ ਦੇ ਫ੍ਰੀ ਕੰਮ ਕਰਦੇ ਆ? ਇੱਕ ਵੀ ਮੈਨੂੰ ਦੱਸ ਦਿੰਦੇ। ਬੜੇ ਵੱਡੇ ਕੈਂਪ ਲਾਏ ਨੇ ਇਹਨਾਂ ਨੇ ਔਰ ਕਹਿੰਦੇ ਜੀ ਅਸੀਂ ਸਰਟੀਫਿਕੇਟ ਬਣਾ ਦਾਂਗੇ ਮੌਤ ਦੇ ਫਲਾਣੇ ਜੀ, ਬਿਲਕੁਲ ਤੁਹਾਡੇ ਘਰੇ ਆ ਕੇ ਕੰਮ ਕਰ ਲਾਂਗੇ, ਆਟਾ ਦਾਲ ਸਕੀਮ ਤੁਹਾਡੇ ਘਰੇ ਪਹੁੰਚਾਵਾਂਗੇ। ਦੱਸੋ ਕਿਹਦੇ ਘਰੇ ਆਟਾ ਦਾਲ ਸਕੀਮ ਜਾਂਦੀ ਆ ਔਰ ਕਿਹਨਾਂ ਦੇ ਸਰਟੀਫਿਕੇਟ ਬਣਾਤੇ ਇਹਨਾਂ ਨੇ? ਹਰ ਇੱਕ ਕੰਮ ਪੈਸੇ ਨਾਲ ਹੁੰਦਾ ਗਾ। ਅਸੀਂ ਕੀ ਲੈਣਾ ਇਸ ਸਰਕਾਰਾਂ ਤੋਂ, ਇਹੋ ਜਿਹੀਆਂ ਤੋਂ?
ਹੁਣੀ ਤੁਸੀਂ ਬੀਜੇਪੀ ਦੇ ਪਹਿਲੇ ਜੁਆਇਨ ਕੀਤਾ ਸੀਗਾ ਥੋੜ੍ਹੀ ਦੇਰ ਪਹਿਲੇ ਹੀ, ਤੇ ਉਹ ਕਿਉਂ ਛੱਡੀ?
ਬਹੁਤ ਵੱਡੇ ਭੁਲੇਖੇ ਸੀਗੇ ਜਿਹੜੇ ਕਿ ਥੋੜ੍ਹੇ ਟਾਈਮ ਦੇ ਵਿੱਚ ਦੂਰ ਹੋ ਗਏ, ਅਤੇ ਜਿਨ੍ਹਾਂ ਨੂੰ ਇਹ ਨਹੀਂ ਪਤਾ ਵੀ ਲੋਕਾਂ ਦੇ ਕੰਮ ਕੀ ਨੇ, ਉਹਨਾਂ ਨੇ ਪਾਰਟੀ ਕੀ ਚਲਾਉਣੀ ਆ। ਇੱਕ ਜਿਵੇਂ ਕਹਿੰਦੇ ਆ ਵੀ ਮਿੱਟੀ ਦੇ ਮਾਧੋ ਨੇ ਜਿਹੜੇ ਖੜ੍ਹੇ ਕੀਤੇ ਉਹਨੇ ਅੱਗੇ ਦੀ ਅੱਗੇ, ਇਹ ਢਹਿ ਜਾਣੇ ਆ ਸਾਰੇ। ਪੁਰਾਣੀ ਪਾਰਟੀ ਆ ਜਿਹੜੀ ਕਾਂਗਰਸ ਪਾਰਟੀ ਆ, ਇੱਕ ਵਜੂਦ ਆ, ਹਰ ਇੱਕ ਸਿਸਟਮ ਆ ਔਰ ਸਿਸਟਮ ਦੇ ਅਕੋਰਡਿੰਗ ਜਿਹੜਾ ਹਰ ਇੱਕ ਕੰਮ ਹੁੰਦਾ ਗਾ। ਸਾਨੂੰ ਲੋਕਾਂ ਦੇ ਕੰਮ ਤੱਕ ਮਤਲਬ ਆ। ਪਾਰਟੀ ਦਾ ਜਿਹੜਾ ਵਜੂਦ ਆ ਉਹ ਇਸੇ ਤੋਂ ਪਤਾ ਲੱਗ ਜਾਂਦਾ ਵੀ ਕਿੰਨੇ ਕੁ ਪਾਣੀ 'ਚ ਆ। ਅੱਜ ਚਾਹੇ ਪਾਰਟੀ ਆਮ ਆਦਮੀ ਪਾਰਟੀ ਆ ਪੰਜਾਬ ਦੇ ਵਿੱਚ, ਪਰ ਕੰਮ ਅੱਜ ਵੀ ਕਾਂਗਰਸ ਪਾਰਟੀ ਦੇ ਪਹਿਲ ਦੇ ਆਧਾਰ 'ਤੇ ਹੁੰਦੇ ਨੇ। ਇਹੀ ਬਹੁਤ ਵੱਡੀ ਉਪਲਬਧੀ ਆ।
ਪਿੱਛੇ ਜਿਹੇ ਕਿਹਾ ਜਾਂਦਾ ਕਿ ਤੁਸੀਂ ਕਾਂਗਰਸ 'ਚ ਸੀਗੇ, ਹੁਣ ਤੁਸੀਂ ਘਰ ਵਾਪਸੀ, ਮਤਲਬ ਕਿ ਲੱਗਦਾ ਕਿ ਘਰ ਵਾਪਸੀ ਮਤਲਬ ਕਿ ਤੁਹਾਨੂੰ ਵਧੀਆ ਨੀਤੀਆਂ ਲੱਗੀਆਂ ਨੇ?
ਦੇਖੋ, ਜੇ ਟੀਮ ਦੇ ਨਾਲ ਤੁਰਨ ਵਾਲੇ ਆ, ਜੇ ਟੀਮ ਆ ਤਾਂ ਹਰ ਇੱਕ ਪਾਰਟੀ ਸੋਲਿਡ ਆ, ਅਤੇ ਇਹਨਾਂ ਕੋਲ ਤਾਂ ਇੱਕ ਜਿਵੇਂ ਕਹਿੰਦੇ ਆ ਮਿੱਟੀ ਦੇ ਮਾਧੋ ਨੇ ਜਿਹੜੇ ਕਿ ਢਹਿ ਜਾਣੇ ਆ। ਔਰ ਹੁਣ ਤੁਸੀਂ ਦੇਖੋ ਵੀ ਕਾਂਗਰਸ ਪਾਰਟੀ ਦਾ ਆਉਣ ਵਾਲਾ ਸਮਾਂ ਜਿਹੜਾ, ਜਦੋਂ ਵੀ ਸਾਡਾ ਕੈਂਡੀਡੇਟ ਆ ਗਿਆ, ਇੱਕ ਇੱਕ ਘਰ ਦੇ ਵਿੱਚ ਜਾਵਾਂਗੇ ਔਰ ਉਹਨਾਂ ਨੂੰ ਸਮਝਾਵਾਂਗੇ ਵੀ ਜਿਹੜੀ ਆਮ ਆਦਮੀ ਪਾਰਟੀ ਹੈ, ਜਿਹੜੀ ਤੁਸੀਂ ਆਪ ਚੁਣੀ ਸੀਗੀ, ਉਹਨਾਂ ਦੇ ਹਾਲਾਤ ਇਹ ਹੋਏ ਪਏ ਨੇ। ਇਕੱਲੀ ਇਕੱਲੀ ਗੱਲ ਅਸੀਂ, ਕਿਉਂਕਿ ਅਸੀਂ ਲੋਕਾਂ ਦੇ ਵਿੱਚ ਵਿਚਰਦੇ ਹਾਂ, ਸਾਨੂੰ ਪਤਾ ਵੀ ਕਿਹੜੇ ਕੰਮ ਲੋਕਾਂ ਦੇ ਕਿੱਥੇ ਰੁਕੇ ਹੋਏ ਨੇ।
ਅੱਜ ਉਹ ਮੀਟਿੰਗ ਹੋਈ ਸੀ।
ਗੱਲ ਕੀ ਹੋਈ?
ਅੱਜ ਦੀ ਮੀਟਿੰਗ ਨਾ OBC ਦੇ ਜਿਹੜੇ ਸਾਡੇ ਚੇਅਰਮੈਨ ਨੇ ਵਰਿੰਦਰ ਭੱਲਾ ਜੀ, ਇਹਨਾਂ ਦੇ ਆਫਿਸ ਦੇ ਵਿੱਚ ਰੱਖੀ ਗਈ ਸੀਗੀ ਤੇ ਉਰੇ ਸਰਦਾਰ ਈਸ਼ਵਰਜੋਤ ਸਿੰਘ ਜੀ ਚੀਮਾ, ਹਲਕਾ ਦੱਖਣੀ ਦੇ ਇੰਚਾਰਜ, ਉਹ ਆਏ ਸੀਗੇ। ਗੁਰਨਾਮ ਕਲੇਰ ਜੀ, ਸਾਡੇ ਸੇਵਾ ਦਲ ਦੇ ਪ੍ਰੈਜ਼ੀਡੈਂਟ ਆਸ਼ੀਸ਼ ਜੀ, ਮੇਰੇ ਸਾਥੀ ਬਲਾਕ ਪ੍ਰਧਾਨ ਸੁਨੀਲ ਸ਼ੁਕਲਾ ਜੀ ਤੇ ਸਾਡੀ ਲੇਡੀਜ਼ ਦੀ ਟੀਮ ਸਾਰੀ ਸੇਵਾ ਦਲ ਦੀ ਮੋਨਿਕਾ ਐਂਡ ਪਾਰਟੀ ਤੇ ਆਪਣੇ ਮਨਪ੍ਰੀਤ ਜੀ, ਇਹ ਸਾਰੇ ਜਣੇ ਉਰੇ ਬੁਲਾਏ ਗਏ ਸੀਗੇ ਕਿਉਂਕਿ ਸਾਡੀਆਂ ਦੋ ਜੁਆਇਨਿੰਗ ਸੀਗੀਆਂ ਅੱਜ।
ਲੱਗਦਾ ਕਿ ਆ ਵੀ ਜੁਆਇਨਿੰਗ ਲੋਕੀ ਕਰ ਰਹੇ ਆ ਤੇ ਇਹ ਸਰਕਾਰ ਨੂੰ ਵਧੀਆ ਨਹੀਂ?
ਇਹ ਨਾ ਦੋਸਤ ਭੁਲੇਖਾ ਹੁੰਦਾ ਲੋਕਾਂ ਨੂੰ। ਇਹਨਾਂ ਨੇ ਨਾ ਸਬਜ਼ ਬਾਗ ਦਿਖਾਏ ਬਹੁਤ ਜ਼ਿਆਦਾ ਤੇ ਹਰੇਕ ਬੰਦੇ ਨੂੰ ਇਹ ਲੱਗਦਾ ਹੁੰਦਾ ਚੋਣਾਂ ਤੋਂ ਪਹਿਲਾਂ ਵੀ ਸ਼ਾਇਦ ਕੁਝ ਬਦਲਾਅ ਹੋ ਜਾਊਗਾ। ਤੇ ਜਦੋਂ ਆਹ 2 ਸਾਲ ਦਾ ਪੀਰੀਅਡ ਸੀਗਾ ਇਹਨਾਂ ਕੋਲ, ਤੇ ਆਹ ਦੇਖ ਲਓ ਜੁਆਇਨਿੰਗਾਂ ਤਾਂ ਧੜਾ ਧੜ ਹੋ ਰਹੀਆਂ ਨੇ। ਅਸੀਂ ਰੋਜ਼ ਜੁਆਇਨਿੰਗਾਂ ਕਰਾਉਂਦੇ ਹਾਂ।
ਲੋਕਾਂ ਨੂੰ ਕੀ ਕਹਿਣਾ ਚਾਹੋਗੇ? ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜੀ?
ਲੋਕਾਂ ਨੂੰ ਮੈਂ ਇਹ ਕਹਿਣਾ ਚਾਹੂੰਗਾ ਵੀ ਐਤਕੀ ਵੋਟ ਥੋੜ੍ਹਾ ਜਿਹਾ ਸੋਚ ਕੇ ਪਾਇਓ। ਪਿਛਲੀ ਵਾਰ ਬਹੁਤ ਝੂਠੇ ਲਾਰੇ ਲਾਏ। ਇੱਕ ਪਾਰਟੀ ਆਈ ਸੀ ਜਿਹੜੀ 15 ਲੱਖ ਦੇ ਰਹੀ ਸੀਗੀ ਤੇ ਉਹ 15 ਲੱਖ ਮੇਰੇ ਖਾਤੇ 'ਚ ਆਇਆ ਨਹੀਂ ਹਜੇ ਤੱਕ। ਜੇ ਤੁਹਾਡੇ ਆਇਆ ਹੋਵੇ ਤਾਂ ਮੈਨੂੰ ਦੱਸ ਦਿਓ, ਤੇ ਮੈਨੂੰ ਦੱਸ ਦਿਓ ਕਿਹਨੇ ਪਾਇਆ ਸੀਗਾ ਤੇ ਕਾਈਂਡਲੀ ਮੈਂ ਫਿਰ ਉਹਨੂੰ ਕੰਟੈਕਟ ਕਰ ਲਾਂ, ਮੈਂ ਆਪਣਾ ਵੀ ਲੈ ਲਵਾਂ। ਤੇ ਇੱਕ ਪਾਰਟੀ ਆਈ ਸੀ ਜਿਹਨੇ ਕਿਹਾ ਸੀ ਮੈਂ 1000 ਰੁਪਇਆ ਦਊਂਗਾ, ਉਹ ਨਾ ਤਾਂ ਮੇਰੀ ਕਿਸੇ ਭੈਣ ਦੇ ਆਇਆ ਅਕਾਊਂਟ 'ਚ, ਨਾ ਮੇਰੀ ਕਿਸੇ ਮਾਂ ਦੇ ਆਇਆ। ਤੇ ਜੇ ਤੁਹਾਡੇ ਆਇਆ ਹੋਵੇ ਤਾਂ ਮੈਨੂੰ ਦੱਸ ਦਿਓ ਜੀ, ਫਿਰ ਅਸੀਂ ਉਹਨਾਂ ਨਾਲ ਕੰਟੈਕਟ ਕਰਨਾ।
ਉਹ ਇੱਕੋ ਹੀ ਕਹਿ ਰਹੇ ਕਿ ਬਿਜਲੀ ਤੁਹਾਡੀ ਫ੍ਰੀ ਹੋ ਗਈ।
ਬਿਜਲੀ ਫ੍ਰੀ ਹੋ ਗਈ, ਮੇਰੀ ਖੁਦ ਦੀ ਇੰਡਸਟਰੀ ਆ ਬਿਲਕੁਲ। ਅਗਰ ਕਿਸੇ ਦਾ ਕੋਈ, ਇੱਕ ਮਿੰਟ ਜੀ, ਬਿਲਕੁਲ ਮੈਂ ਮੰਨਦਾ ਜੀ ਬਿਜਲੀ ਕਿਸੇ ਦੀ ਕਿਸੇ ਨਾ ਕਿਸੇ ਦਾ ਬਿੱਲ ਨਹੀਂ ਆਇਆ ਹੋਊਗਾ, ਪਰ ਸਾਡੇ ਵਰਗੇ ਫੈਕਟਰੀਆਂ ਨੂੰ ਵੀ ਆ ਕੇ ਪੁੱਛ ਲਓ, ਜਿਹਦਾ 25,000 ਦਾ ਬਿੱਲ ਸੀ ਤੇ ਉਹਨੂੰ 80-80 ਹਜ਼ਾਰ ਦੇ ਭਰੇ ਨੇ ਅਸੀਂ ਨੇ। ਮਤਲਬ ਅਗਰ ਆਪਾਂ ਇਹ ਸੋਚੀਏ ਵੀ ਇੰਡਸਟਰੀ ਵਾਲੇ ਦਾ ਗਲਾ ਘੁੱਟ ਕੇ ਮਾਰ ਦਈਏ ਤੇ ਬਾਕੀ ਲੋਕ ਕਿੱਥੋਂ ਰੋਟੀ ਖਾਣਗੇ ਜੀ?
ਉਹ ਕਹਿੰਦੇ ਤੁਹਾਡਾ ਇੰਨਾ ਬਿੱਲ ਬਚਾਤਾ, ਇਸ ਕਰਕੇ ਅਸੀਂ ਹਜ਼ਾਰ ਹਜ਼ਾਰ ਰੁਪਈਆ ਹਜੇ।
ਮੈਂ ਕਿਹਾ ਜੀ ਮੇਰੇ ਘਰ ਦਾ ਬਿੱਲ ਜਿੰਨਾ ਆਉਂਦਾ ਸੀ ਮੇਰੇ ਤੋਂ ਲੈ ਲਿਆ ਕਰਿਓ, ਮੈਨੂੰ ਵੈਸੇ ਵੀ ਬਿੱਲ ਆਉਂਦਾ ਹੀ ਆ ਮੇਰੇ ਘਰ ਦਾ। ਤੇ ਕਾਈਂਡਲੀ ਇੰਡਸਟਰੀ ਨੂੰ ਥੋੜ੍ਹਾ ਜਿਹਾ ਸੋਚਣ ਦੀ ਲੋੜ ਆ ਇੰਡਸਟਰੀ ਦੇ ਲਈ। ਤੇ ਜੋ ਇਹਨਾਂ ਦੇ ਹਾਲਾਤ ਨੇ ਤੇ ਜਿੰਨੀ ਕੁ ਇੰਡਸਟਰੀ ਲੁਧਿਆਣੇ ਸ਼ਹਿਰ ਚੋਂ ਮੂਵ ਹੋ ਕੇ ਦੂਸਰੀਆਂ ਸਟੇਟਾਂ 'ਚ ਗਈ ਆ, ਤੇ ਮੈਨੂੰ ਲੱਗਦਾ ਵੀ ਜਲਦੀ ਖਾਲੀ ਕਰ ਲੈਣਗੇ ਸਾਰਾ ਕੁਛ।